ਤੁਹਾਨੂੰ ਪ੍ਰਾਈਜ਼ ਨਾ ਮਿਲੇ।
ਸਰ ਕਿੱਥੇ ਨੇ ਜੀ ਸਰਦੂਲ ਸਰ?
ਆ ਜਿਹੜੇ ਬੱਚੇ ਮੂਹਰੇ ਬੈਠੇ, ਤੁਸੀਂ ਲਾਈਨ ਤੋਂ ਥੋੜਾ ਥੋੜਾ ਪਿੱਛੇ ਹੋ ਜਾਓ, ਵਾਲੇ ਲਾਈਨ ਛੱਡ ਦਿਓ। ਕਿੱਧਰ ਦੀ ਜਾਣਾ ਤੁਸੀਂ? ਜੇ ਧਿਆਨ ਨਾਲ ਸੁਣ ਲੋਗੇ ਤਾਂ ਬਰਾਬਰ ਚਲੇ ਜਾਓਗੇ। ਉਹ ਪੋਰਟੇਬਲ ਵਾਲਾ ਹੈਗਾ ਤਾਂ ਲਿਆਓ ਨੇੜੇ। ਵੀ ਇੱਧਰ ਉੱਧਰ ਘੁੰਮ ਰਹੇ ਆ ਜਾਓ, ਬੈਠੇ ਰਹਿਣਾ ਹੈ। ਜਦੋਂ ਤੁਹਾਨੂੰ ਕਹਾਂਗੇ ਐਸਡੀਐਮ ਸਾਹਿਬ ਆ ਜਾਣਗੇ, ਉਦੋਂ ਖੜੇ ਹੋਣਾ, ਉਨੀ ਦੇਰ ਬੈਠੇ ਰਹਿਣਾ। ਇੱਕ ਦੋ ਗੱਲਾਂ ਨੇ, ਸੁਣ ਲਿਓ। ਇੱਕ ਤਾਂ ਪਹਿਲੀ ਗੱਲ, ਅਫੀਸ਼ੀਅਲ ਪਲੀਜ਼ ਸਾਈਡਾਂ ਤੇ ਆ ਜਾਣ ਜੀ। ਅਫੀਸ਼ੀਅਲ ਅਫੀਸ਼ੀਅਲ ਸਾਈਡਾਂ ਤੇ ਆ ਜਾਣ। ਟਰੈਕ ਰੈਡੀ ਕਰ ਲਓ ਜੀ ਔਰ ਬੈਠੇ ਰਹਿਣਾ ਜਦੋਂ ਤੱਕ, ਜਦੋਂ ਤੁਹਾਨੂੰ ਕਮਾਂਡ ਦਿਆਂਗੇ ਇੱਧਰੋਂ, ਉਦੋਂ ਖੜੇ ਹੋਣਾ। ਔਰ ਧੱਕਾ ਮੁੱਕੀ, ਪਹਿਲੀ ਗੱਲ, ਕ੍ਰਾਸ ਕੰਟਰੀ ਛੇ ਕਿਲੋਮੀਟਰ ਹੈ, ਛੇ ਸੌ ਮੀਟਰ ਨਹੀਂ ਗੀ ਵੀ ਤੁਸੀਂ ਭੱਜ ਕੇ ਧੱਕਾ ਮਾਰ ਕੇ ਗਾਹਾਂ ਲੰਘਣਾ ਕਿਸੇ ਤੋਂ। ਸਭ ਤੋਂ ਪਹਿਲੀ ਗੱਲ ਤੁਹਾਡੀ ਸੇਫਟੀ ਹੈ। ਆਰਾਮ ਦੇ ਨਾਲ ਗੇਟ ਕ੍ਰਾਸ ਕਰਨਾ। ਗੇਟ ਤੋਂ ਬਾਹਰ ਰੋਡ ਤੇ ਜਦੋਂ ਹੋਵੇ, ਜਿਵੇਂ ਮਰਜ਼ੀ ਭੱਜੀ ਜਾਓ, ਪਰ ਗੇਟ ਕ੍ਰਾਸ ਕਰਨ ਤੱਕ ਤੁਸੀਂ ਕਿਸੇ ਨੂੰ ਧੱਕਾ ਨਹੀਂ ਮਾਰਨਾ।
ਪੁਸ਼ ਨਹੀਂ ਕਰਨਾ, ਕੂਹਣੀ ਨਹੀਂ ਮਾਰਨੀ, ਲੱਤ ਨਹੀਂ ਹਿਲਾਉਣੀ, ਇਹ ਗੱਲਾਂ ਦਾ ਧਿਆਨ ਰੱਖਿਓ, ਕਿਉਂਕਿ ਜੇ ਕੋਈ ਡਿੱਗ ਪਿਆ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਹੈ। ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਓ। ਦੂਸਰੀ ਗੱਲ, ਤੁਹਾਡਾ ਰੂਟ ਇੱਥੋਂ ਮੁੜ ਕੇ ਖੱਬੇ ਜਾਣਾ ਤੁਸੀਂ, ਗੁਰੂ ਰਵਿਦਾਸ ਚੌਂਕ ਆ, ਉੱਥੋਂ ਮੁੜ ਕੇ ਆਓਗੇ ਔਰ ਉੱਥੇ ਜਿਹੜਾ ਤੁਹਾਨੂੰ ਰੰਗ ਲਗਾਇਆ ਜਾਊਗਾ ਜਾਂ ਤੁਹਾਨੂੰ ਟੋਕਨ ਦਿੱਤਾ ਜਾਊਗਾ। ਉਸ ਤੋਂ ਵਾਪਸੀ ਫਿਨਿਸ਼ ਜਦੋਂ ਇੱਥੇ ਆਓਗੇ, ਤੁਹਾਡੇ ਕੋਲ ਜਾਂ ਤਾਂ ਟੋਕਨ ਹੋਏਗਾ ਜਾਂ ਤੁਹਾਡੀ ਟੀ-ਸ਼ਰਟ ਤੇ ਰੰਗ ਲੱਗਾ ਹੋਊਗਾ, ਉਹਦੀ ਐਂਟਰੀ ਅਸੀਂ ਪੋਜੀਸ਼ਨ ਵਾਸਤੇ ਕੰਸੀਡਰ ਕਰਾਂਗੇ, ਨੋਟ ਕਰਾਂਗੇ। ਔਰ ਦੂਸਰੀ ਗੱਲ, ਕੋਈ ਸੁਣ ਲਓ, ਫੇਰ ਨਾ ਕਿਹੋ ਸਾਨੂੰ ਦੱਸਿਆ ਨਹੀਂ। ਸਭ ਤੋਂ ਜ਼ਰੂਰੀ ਗੱਲ, ਇਹ ਕੰਪੀਟੀਸ਼ਨ ਸਕੂਲੀ ਵਿਦਿਆਰਥੀਆਂ ਦਾ ਕਰਵਾਇਆ ਜਾ ਰਿਹਾ ਹੈ। ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹਨਾਂ ਵਿਦਿਆਰਥੀਆਂ ਦਾ ਕੰਪੀਟੀਸ਼ਨ ਕਰਵਾਇਆ ਜਾ ਰਿਹਾ ਹੈ। ਇਸ ਦੇ ਵਿੱਚ ਕਾਲਜ ਦਾ ਕੋਈ ਮੁੰਡਾ ਨਾ ਹੋਵੇ। ਰਿਜ਼ਲਟ ਜੇਕਰ ਤੁਸੀਂ ਪੋਜੀਸ਼ਨ 'ਚ ਆ ਜਾਂਦੇ ਹੋ, ਜਾਣਬੁੱਝ ਕੇ ਭੱਜਦੇ ਹੋ, ਤੁਹਾਨੂੰ ਹਦਾਇਤ ਹੋਣੇ ਕਰ ਕੀਤੀ ਜਾ ਰਹੀ ਹੈ ਵੀ ਕਾਲਜ ਦਾ ਕੋਈ ਨਾ ਹੋਵੇ। ਜੇਕਰ ਤੁਸੀਂ ਪੋਜੀਸ਼ਨ 'ਚ ਆ ਜਾਂਦੇ ਹੋ, ਕਾਲਜ ਦੇ ਪਾਏ ਜਾਂਦੇ ਹੋ, ਤੁਹਾਨੂੰ ਪ੍ਰਾਈਜ਼ ਮਨੀ ਜਿਹੜੀ ਵੀ ਹੈ ਉਹ ਨਹੀਂ ਮਿਲੇਗੀ। ਲੜਕੀਆਂ ਦੀ ਰੇਸ ਜਿਹੜੀ ਹੈ, ਜਦੋਂ ਇਹ ਖਤਮ ਹੋ ਗਈ, ਇਹਨਾਂ ਦੀ ਰੇਸ ਉਦੋਂ ਕਰਵਾਈ ਜਾਏਗੀ। ਲੜਕੀਆਂ ਆਪਣਾ ਬੈਠੀਆਂ ਰਹਿਣਗੀਆਂ ਆਰਾਮ ਦੇ ਨਾਲ। ਤੁਹਾਡਾ ਜਿਹੜਾ ਸਟਾਰਟ ਹੈ, ਇਹਨਾਂ ਦੇ ਖਤਮ ਹੋਣ ਤੋਂ ਬਾਅਦ ਦਿੱਤਾ ਜਾਏਗਾ ਤੁਹਾਨੂੰ ਸਟਾਰਟ। ਇੱਕ ਵਾਰ ਫੇਰ ਸੁਣ ਲਓ, ਰੂਟ ਤੁਹਾਡਾ ਗੇਟ ਤੋਂ ਖੱਬੇ ਮੁੜ ਕੇ ਰਵਿਦਾਸ ਚੌਂਕ ਤੋਂ ਵਾਪਸ ਘੁੰਮ ਕੇ ਆਉਣਾ ਤੁਸੀਂ। ਔਰ ਪਾਇਲਟ ਗੱਡੀਆਂ ਲੱਗੀਆਂ ਹੋਣਗੀਆਂ, ਤੁਸੀਂ ਕੋਈ ਕਿਸੇ ਦੇ ਨਾਲ ਚੜ੍ਹਨਾ ਨਹੀਂ, ਬਾਈਕ ਤੇ, ਕਾਰ ਤੇ ਜਾਂ ਕਿਸੇ ਦੇ ਨਾਲ। ਜੇ ਚੜ੍ਹ ਕੇ ਆਉਂਗੇ ਤਾਂ ਉਹ ਵੀ ਡਿਸਕੁਆਲੀਫਾਈ ਕੀਤਾ ਜਾਏਗਾ। ਤੁਹਾਡੇ ਨਾਲ ਘੱਟੋ ਘੱਟ ਪੱਚੀ ਤੀਹ ਮੋਟਰਸਾਈਕਲ ਤੇ ਪਾਇਲਟ ਗੱਡੀ ਆ ਪਾਇਲਟ ਲੱਗੇ ਹੋਏ ਨੇ। ਜੇ ਉਹ ਨੋਟ ਕਰ ਲੈਂਦੇ ਆ ਵੀ ਆਹ ਵਿਦਿਆਰਥੀ, ਆਹ ਐਥਲੀਟ ਲਿਫਟ ਲੈ ਕੇ ਆਇਆ, ਕਿਸੇ ਦੇ ਨਾਲ ਚੜ੍ਹ ਕੇ ਆਇਆ, ਤਾਂ ਤਾਂ ਵੀ ਤੁਹਾਨੂੰ ਜਿਹੜਾ ਪੋਜੀਸ਼ਨ ਨਹੀਂ ਦਿੱਤੀ ਜਾਏਗੀ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਇੱਥੇ ਜਦੋਂ ਆਓਗੇ, ਅਗਲੀ ਗੱਲ ਸੁਣ ਲਓ ਲਾਸਟ, ਤੁਹਾਨੂੰ ਜਦੋਂ ਇੱਥੇ ਆਓਗੇ ਤੁਹਾਨੂੰ ਇੱਥੋਂ ਅਸੀਂ ਟੋਕਨ ਦੇਵਾਂਗੇ ਇੱਕ, ਉਹ ਟੋਕਨ ਲੈ ਕੇ ਆਪਣਾ ਇੱਕ ਸਾਈਡ ਤੇ ਬੈਠੀ ਜਾਣਾ ਤੁਸੀਂ। ਉਸ ਤੋਂ ਬਾਅਦ ਅਸੀਂ ਦੇਖ ਲਾਂਗੇ ਕਿ ਤੁਹਾਡਾ ਡਾਟਾ ਸਕੂਲ ਦਾ ਹੈ ਜਾਂ ਕੀ ਹੈ। ਜੇ ਤੁਸੀਂ ਕਾਲਜ ਦੇ ਹੋਵੋਗੇ ਤਾਂ ਤੁਹਾਨੂੰ ਉਸ ਪੋਜੀਸ਼ਨ ਤੋਂ ਬਾਹਰ ਕੀਤਾ ਜਾਏਗਾ, ਜੇ ਤੁਸੀਂ ਸਕੂਲ ਦੇ ਹੋਵੋਗੇ ਤਾਂ ਕੰਸੀਡਰ ਕਰ ਲਾਂਗੇ ਅਸੀਂ ਤੁਹਾਨੂੰ ਪੋਜੀਸ਼ਨ ਦੇ ਲਈ।
ਜਿੰਨੇ ਵੀ ਐਥਲੀਟ ਕ੍ਰਾਸ ਕੰਟਰੀ ਦੇ ਵਿੱਚ ਭਾਗ ਲੈਣ ਆਏ ਨੇ, ਉਹ ਸਟਾਰਟਿੰਗ ਪੁਆਇੰਟ ਦੇ ਨਜ਼ਦੀਕ ਆ ਜਾਣ। ਕੁਝ ਸੂਚਨਾਵਾਂ ਨੇ, ਸੁਣ ਲਓ। ਸਾਰੇ ਐਥਲੀਟ ਜਿਹੜੇ ਵੀ ਭਾਗ ਲੈਣ ਆਏ ਨੇ, ਉਹ ਸਟਾਰਟਿੰਗ ਪੁਆਇੰਟ ਤੇ ਰਿਪੋਰਟ ਕਰਨ।
ਐਸ ਕੇ ਬਾਵਾ ਜੀ ਇਸ ਨੂੰ ਝੰਡੀ ਵਿਖਾ ਕੇ ਰਵਾਨਾ ਕਰਨਗੇ। ਸਾਰੇ ਕੋਚ ਸਾਹਿਬਾਨ ਅਤੇ ਅਧਿਕਾਰੀਗਣ ਕਿਰਪਾ ਕਰਕੇ ਵਿਦਿਆਰਥੀਆਂ ਅਤੇ ਖਿਡਾਰੀਆਂ ਨੂੰ ਲਾਈਨ ਅਪ ਕਰਨ। ਚੰਦ ਮਿੰਟਾਂ ਬਾਅਦ ਹੀ ਮਾਨਯੋਗ vice chancellor professor doctor S K Bawa ਤੇ ਉਹਨਾਂ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ ਤਲਵੰਡੀ ਸਾਬੋ ਇੱਥੇ ਤਸ਼ਰੀਫ ਫਰਮਾ ਹੋਣ ਜਾ ਰਹੇ ਨੇ। ਕਿਰਪਾ ਕਰਕੇ ਸਾਰੇ ਅਧਿਕਾਰੀ ਅਤੇ ਕੋਚ ਸਾਹਿਬਾਨ ਆਪਣੇ ਆਪਣੇ ਖਿਡਾਰੀਆਂ ਤੇ ਵਿਦਿਆਰਥੀਆਂ ਨੂੰ ਲਾਈਨ ਅਪ ਕਰਨ। ਧੰਨਵਾਦ। ਗੁਰੂ ਕਾਸ਼ੀ ਯੂਨੀਵਰਸਿਟੀ ਪ੍ਰੋਫੈਸਰ ਡਾਕਟਰ ਐਸ ਕੇ ਬਾਵਾ ਤੇ ਉਹਨਾਂ ਦੇ ਨਾਲ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਸਰਦਾਰ ਹਰਜਿੰਦਰ ਸਿੰਘ ਐਸਡੀਐਮ ਇੱਥੇ ਤਸ਼ਰੀਫ ਫਰਮਾ ਹੋ ਚੁੱਕੇ ਨੇ। ਕਿਰਪਾ ਕਰਕੇ ਇਹਨਾਂ ਨੂੰ ਖੜੇ ਕੀਤਾ ਜਾਵੇ, ਝੰਡੀ ਵਿਖਾ ਕੇ ਸਾਡੀ ਅੱਜ ਦੀ ਇਸ ਮੈਰਾਥਨ ਨੂੰ ਰਵਾਨਾ ਕਰਨਗੇ। ਪ੍ਰੋਫੈਸਰ ਡਾਕਟਰ ਐਸ ਕੇ ਬਾਵਾ ਤੇ ਉਹਨਾਂ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ। ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਸਾਡੇ ਵਿਸ਼ੇਸ਼ ਮਹਿਮਾਨਾਂ ਦਾ। ਇਸ ਧਰਤੀ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਗੁਰੂ ਕਾਸ਼ੀ ਯੂਨੀਵਰਸਿਟੀ ਵੱਲੋਂ ਪਾਕ ਪਵਿੱਤਰ ਅਗਨੀ ਜਿਹੀ ਸੱਚੀ ਸੁੱਚੀ ਪਿਆਰੀ ਕੋਸ਼ਿਸ਼ ਹੈ। ਇੱਕ ਪੌਦਾ ਮਾਂ ਦੇ ਨਾਂ, ਰੁੱਖ ਲਗਾਓ ਵਾਤਾਵਰਣ ਬਚਾਓ। ਇਸ ਮੁਹਿੰਮ ਦੇ ਵਿੱਚ ਸਾਡੇ ਸਾਰੇ ਅਧਿਕਾਰੀਆਂ ਨੇ, ਵਿਦਿਆਰਥੀਆਂ ਨੇ, ਖਿਡਾਰੀਆਂ ਨੇ, ਐਥਲੀਟ ਨੇ ਖੂਬਸੂਰਤ ਯੋਗਦਾਨ ਦਿੱਤਾ ਹੈ। ਇਸ ਮੰਚ ਤੋਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਬਠਿੰਡਾ ਸਰਦਾਰ ਜਸਵੀਰ ਸਿੰਘ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਦੀ ਇਹ ਮੈਰਾਥਨ ਹੋਣ ਜਾ ਰਹੀ ਹੈ। ਸਰਦਾਰ ਜਸਵੀਰ ਸਿੰਘ, ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਬਠਿੰਡਾ। ਮਾਨਯੋਗ vice chancellor ਗੁਰੂ ਕਾਸ਼ੀ ਯੂਨੀਵਰਸਿਟੀ ਪ੍ਰੋਫੈਸਰ ਡਾਕਟਰ ਐਸ ਕੇ ਬਾਵਾ ਤੇ ਉਹਨਾਂ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ ਤਲਵੰਡੀ ਸਾਬੋ ਝੰਡੀ ਵਿਖਾ ਕੇ ਅੱਜ ਦੀ ਗੁਰੂ ਕਾਸ਼ੀ ਯੂਨੀਵਰਸਿਟੀ ਦੀ ਇਸ ਮੈਰਾਥਨ ਨੂੰ ਰਵਾਨਾ ਕਰਨਗੇ। ਛੇ ਕਿਲੋਮੀਟਰ ਦੀ ਇਹ ਮੈਰਾਥਨ ਗੁਰੂ ਰਵਿਦਾਸ ਚੌਂਕ ਤੱਕ ਜਾ ਕੇ ਉਸ ਤੋਂ ਵਾਪਸੀ ਕਰੇਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਗਾ ਦਿਓ ਸਾਡੇ ਇਹਨਾਂ ਦੇ ਵਿਦਿਆਰਥੀਆਂ ਦੇ, ਖਿਡਾਰੀਆਂ ਦੇ, ਐਥਲੀਟ ਦੇ ਹੌਸਲਾ ਅਫਜ਼ਾਈ ਦੇ ਲਈ। ਸਾਰੇ ਅਧਿਕਾਰੀ ਅਤੇ ਕੋਚ ਸਾਹਿਬਾਨ ਨੋਟ ਕਰਨ ਕਿ ਦਿੱਤੀਆਂ ਹਿਦਾਇਤਾਂ ਦੀ ਪੂਰਨ ਰੂਪ ਵਿੱਚ ਪਾਲਣਾ ਕੀਤੀ ਜਾਵੇ। ਵਾਹਿਗੁਰੂ ਦਾ ਨਾਮ ਲੈਂਦੇ ਹੋਏ ਅੱਜ ਦੀ ਇਸ ਮੈਰਾਥਨ ਦਾ ਆਗਾਜ਼ ਹੋਣ ਜਾ ਰਿਹਾ ਹੈ। Professor doctor S K Bawa, vice chancellor ਗੁਰੂ ਕਾਸ਼ੀ ਯੂਨੀਵਰਸਿਟੀ ਤੇ ਉਹਨਾਂ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਐਸਡੀਐਮ। ਵਿਸ਼ੇਸ਼ ਸਹਿਯੋਗ ਸਰਦਾਰ ਜਸਵੀਰ ਸਿੰਘ, ਡਿਸਟ੍ਰਿਕਟ ਸਪੋਰਟਸ ਕੋਆਰਡੀਨੇਟਰ ਬਠਿੰਡਾ। ਮੈਰਾਥਨ ਸ਼ੁਰੂ ਹੋ ਚੁੱਕੀ ਹੈ।
ਕੱਢ ਲਓ ਮੁੜਕਾ, ਮਾੜਾ ਮਾੜਾ ਮੁੜਕਾ ਕੱਢ ਲਓ। ਐਡੀ ਦੂਰ ਆਏ ਹੋ, ਮੁੜਕਾ ਕੱਢ ਲਓ ਮਾੜਾ ਮੋਟਾ। ਹਾਂ, ਲੱਸੀ ਜਾਣਾ ਮੈਂ ਉਹੀ ਦਿਨ ਇਹਦਾ ਮੋਬਾਈਲ ਲਈ ਫਿਰਦੇ ਮੋਬਾਈਲਾਂ ਹੁਣ ਥੋੜਾ ਜਾਂਦਾ। ਇਹ ਤਾਂ ਇੰਸਟਾਗ੍ਰਾਮ ਵਾਲੇ ਹਰ ਇਹਨਾਂ ਦੇ ਉਹਦੇ ਲਈ ਆਏ ਆ। ਸ਼ਾਬਾਸ਼ ਪੁੱਤਰਾ, ਸ਼ਾਬਾਸ਼, ਆਈਂ ਰੱਖੋ ਚਾਲਾ ਹੀ ਚਾਲ ਤੇ ਆ ਜਾਓਗੇ।
ਆਪੇ ਜਿੱਤਣਾ ਭੈਣ ਪ੍ਰਧਾਨ ਦੇ ਆ ਗਈ ਸੀ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਬਸ ਬਸ ਬਸ।
ਅੱਜ ਖੁਰਾਕਾਂ ਖਾਧੀਆਂ ਕੰਮ ਆਉਣਗੀਆਂ। ਪਾਣੀ ਪੁੱਠੇ ਪਾਸੇ ਰੱਖਿਆ ਇਹਨਾਂ ਨੇ ਨਾ।
ਹੋਰ ਯਾਰ, ਪਾਣੀ ਦੇਣੇ ਆਉਣ ਵੇਲੇ ਸੀ ਪਾਣੀ, ਹਜੇ ਵੀ ਲੋੜ ਨਹੀਂ ਪਾਣੀ ਦੀ,
ਹਾਂ, ਪਾਣੀ ਸਾਰਾ ਉਧਰ ਰੱਖਣਾ ਉੱਧਰ।
ਹਜੇ ਲੋੜ ਵੀ ਨਹੀਂ ਪਾਣੀ ਦੀ।
ਹਾਂ
ਹੁਣ ਲੋੜ ਭਰ ਜੂ, ਫੇਰ ਭਰ ਦਾਂਗੇ।
ਜਿਹਨੇ ਜਿਹਨੂੰ ਪਾਣੀ ਦੀ ਲੋੜ ਹੈ, ਚਲੋ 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 ਚਲੋ। ਓਏ ਇੱਕ ਸਾਈਡ ਤੇ ਹੋ ਜਾ, ਇੱਕ ਸਾਈਡ ਤੇ ਸਾਰੇ ਨੇ।
ਅੱਗੇ ਚੌਂਕ ਤੇ ਰੱਖ ਦੇ।
ਹਾਂ, ਨਹੀਂ, ਇੱਕ ਸਾਈਡ ਰੱਖਣ ਦੇ। ਹੁਣ ਅੱਧੇ ਨੇ ਪਾਣੀ ਖਰਾਬ ਹੀ ਕੀਤਾ ਇਹਨਾਂ ਨੇ।
ਖਰਾਬ ਇੰਨਾ ਪਾਣੀ ਪੀਤਾ ਨਹੀਂ ਜਾਂਦਾ।
ਫਿਰ ਬੋਤਲਾਂ ਮਾਰਨ ਲਿਆ ਤੇ ਵਹਿ ਹੈ ਨਾ ਸਾਰੇ।
ਹੁਣ ਪਾਣੀ ਦੇ ਘੁੱਟ ਹੀ ਭਰਨੀ ਹੁੰਦੀ ਆ।
ਹਾਂ,
ਠੀਕ ਹੈ, ਠੀਕ ਹੈ।
ਸ਼ਾਬਾਸ਼ ਸ਼ਾਬਾਸ਼। ਆਹ ਮੁੰਡੇ ਮਿਹਨਤੀ ਲੱਗੇ ਤੁਰੇ ਜਾਂਦੇ ਨੇ। ਇਹਨਾਂ ਨੇ ਇੱਕੇ ਦਮ ਜ਼ੋਰ ਮਾਰਤਾ, ਹੁਣ ਡਿੱਗਣ ਲੱਗਣਗੇ ਉਸ ਤੋਂ ਬਾਅਦ ਬਸ। ਹਾਂ, ਗਰਮੀ ਚੜ ਗਈ। ਨੇੜੇ ਆ ਜਾ ਭੱਜ ਕੇ। ਕਹਿੰਦਾ ਇੱਧਰ ਕਰੀ, ਨੇੜੇ ਆ ਜਾ ਭੱਜ ਕੇ। ਆਹ ਮੁੰਡਾ ਹਿੰਮਤ ਲਾ ਰਿਹਾ। ਆਰਾਮ ਨਾਲ ਚੱਲੋ, ਆਰਾਮ ਨਾਲ, ਇੱਕਦਮ ਜਾਓ, ਜ਼ੋਰ ਨਾ ਮਾਰੋ, ਆ ਜਾਓਗੇ, ਕੁਝ ਨਹੀਂ ਹੁੰਦਾ। ਬਥੇਰੇ ਰੁਕਣਗੇ ਰਾਹ 'ਚ। ਹਾਂ, ਸ਼ਾਬਾਸ਼ ਸ਼ਾਬਾਸ਼। ਮੋੜ ਹੀ ਲੋ ਉਤੋਂ ਦੀ। ਰੋਕ ਲਓ ਥੋੜਾ ਜਿਹਾ, ਇਹ ਇਹਨੂੰ ਟੱਪ ਜਾਂਦੇ ਹੋਰ।
ਆਹ ਵੀ ਠੀਕ ਆ ਕੰਮ ਨਾ ਦਾ ਕਲਰ ਲਾਉਣ ਵਾਲਾ ਵੀ।
ਆਹ ਠੀਕ ਆ, ਹਾਂ ਸਿਸਟਮ ਨਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਹ ਦੇ ਲਾ ਗੱਡੀ ਹੁਣ ਪਤਾ ਇਹ ਚੱਲੀ ਜਾਂਦੀ ਹੈ, ਰੋਕ ਲਾ ਦੋ ਮਿੰਟ ਹੈ। ਉਹਦਾ ਸਟਾਫ ਆ ਭੱਜਿਆ ਨਾ ਵਿੱਚ। ਰੋਕ ਲੈਣਾ ਦੋ ਮਿੰਟ ਜੀ।
ਟੋਕਨ ਟੋਕਨ ਆ ਆ ਇੱਧਰ ਹੋ ਜਾ ਕੇ ਗੇਟ ਤੋਂ ਪਾਸੇ ਰਹੇ, ਪਾਸੇ ਰਹੋ, ਪਾਸੇ ਯਾਰ। ਔਰ ਤੁਸੀਂ ਹੈਲੋ ਇੱਧਰ ਹੋ ਜਾਓ। ਟੋਕਨ ਬਾਈ, ਆ ਟੋਕਨ ਟੋਕਨ ਫੜ, ਟੋਕਨ ਫੜ, ਟੋਕਨ ਕੋਲੇ ਰੱਖਣਾ ਟੋਕਨ।
ਆਇਆ ਥੋੜੀ ਆਏ ਹਜੇ। ਵਾਈਟ ਵਾਲਾ, ਵਾਈਟ ਵਾਲਾ, ਵਾਈਟ ਵਾਲਾ ਪਹਿਲੇ। ਟੋਕਰਾ ਵਾਲਾ ਟੋਕਰਾ।
ਭੱਜ ਕੇ, ਭੱਜ ਕੇ।
ਉਹ ਹਜੇ ਤੁਸੀਂ ਪੋਜੀਸ਼ਨ 'ਚ ਹੀ ਹੋ। ਓਏ ਆ ਜਾ, ਹਜੇ ਪੋਜੀਸ਼ਨ 'ਚ ਹੀ ਹੋ।
ਇਹਦਾ ਲੈ ਗਿਆ ਟੋਕਨ।
ਲੈ ਲਿਆ।
ਉਹ ਛੇ ਨੰਬਰ ਟੋਕਨ ਵਾਲਾ ਕੌਣ ਹੈ ਬਈ? ਗਿਆ, ਇੱਥੇ ਰਿਲੈਕਸ ਕਰ ਲਓ ਇਸੇ ਏਰੀਆ। ਸਕੂਲਾਂ ਵਾਲੇ ਵੀ ਆ ਜਾਣਗੇ, ਤੀਹ ਤੇ ਦਸ ਤਾਂ ਸਕੂਲਾਂ ਵਾਲੇ ਆ ਜਾਣਗੇ। ਟੋਕਨ ਲਾਈ ਕਾਕਾ, ਲਾਲੇ ਦਾ ਲਾਲੇ ਦਾ।
ਮੁੰਡਾ ਵਧੀਆ ਜੇ ਖਾਲਸਾ ਮੁੰਡਾ। ਆ ਜਾ, ਆ ਜਾ।
ਆ ਟੋਪੀ ਵਾਲਾ ਪਹਿਲਾਂ ਕੈਪ ਕੈਪ ਵਾਲਾ। ਪੰਦਰਾਂ ਦਾ ਟੋਕਨ ਦੇ ਦੇ ਜੀ, ਬਾਕੀ ਕੁੜੀਆਂ ਦੂਜੀਆਂ ਵੀ ਬਹੁਤ ਆ ਗਈਆਂ।
ਉਹ ਮਹਾਰਾਜ, ਇਹ ਇੱਥੇ ਯਾਰ ਪਾਣੀ ਪੂਣੀ ਮੰਗਾ ਲਓ ਨਾ।
ਟੋਕਨ ਫੜ ਬੇਟਾ, ਟੋਕਨ ਟੋਕਨ ਲੈ ਸਰ ਤੋਂ। ਟੋਕਨ ਵਾਲਾ ਪੁੱਤ ਕਰਾਉਣ ਲੱਗੇ ਆ।
ਇੱਧਰ ਬੇਟਾ, ਇੱਧਰ ਆ ਜਾ।
ਸਟਾਰਟ ਕਰਾ ਕੇ ਅੰਦਰ ਵੜ ਗਏ। ਜਲਦੀ ਆ, ਜਲਦੀ ਆ, ਟੋਕਨ ਫੜ।
ਉਹ ਟੋਕਨ ਫੜ, ਉੱਥੇ ਬੈਠ ਜਾ।
ਇਹੀ ਸੀ ਮੈਨੂੰ ਲੱਗਦਾ। ਨਿਗਾਹ ਰੱਖ ਲਈ ਆਪ ਆਪ ਰੱਖ ਲਈ ਨਿਗਾਹ।
ਸ਼ਾਬਾਸ਼ ਸ਼ਾਬਾਸ਼।
ਆ ਟੋਕਨ ਲੈ, ਟੋਕਨ
ਆਪਾਂ ਟੋਕਨ ਲੈ ਕੇ
ਪਾਸੇ ਹੋ ਯਾਰ ਮਹਾਰਾਜ ਜੀ, ਬਸ।
ਆ ਟੋਕਨ ਫੜ ਬੇਟਾ।
ਗੁਰੂ ਕਾਸ਼ੀ ਯੂਨੀਵਰਸਿਟੀ ਦੇ ਤਲਵਾਰਬਾਜ਼ਾਂ ਨੇ ਅੰਤਰਰਾਸ਼ਟਰੀ ਤੇ ਰਾਸ਼ਟਰੀ ਪੱਧਰ ਤੇ ਤਲਵਾਰਬਾਜ਼ੀ ਵਿੱਚ ਮੈਡਲ ਹਾਸਲ ਕੀਤੇ ਨੇ। ਇਸ ਦਾ ਡੈਮੋ ਮੈਚ ਜਿਹੜਾ ਹੈ ਇਸ ਮੰਚ ਤੋਂ ਕਰਵਾਇਆ ਜਾਵੇਗਾ। ਗੁਜ਼ਾਰਿਸ਼ ਕੋਚ ਅਮਨਜੀਤ ਨੂੰ, ਮੈਮ ਪਲੀਜ਼। ਫੈਂਸਿੰਗ ਦਾ ਪਹਿਲਾ ਮੈਚ, ਨਾਰੀਅਲ ਤੋੜ ਕੇ ਇਸ ਮੈਚ ਦਾ ਆਗਾਜ਼ ਹੋਵੇਗਾ। ਸਾਡੀ ਫੈਂਸਿੰਗ ਅਕੈਡਮੀ ਜਿਹੜੀ ਹੈ ਅੱਜ ਸ਼ੁਰੂ ਕੀਤੀ ਗਈ ਹੈ। ਮਾਨਯੋਗ ਪ੍ਰੋਫੈਸਰ ਡਾਕਟਰ ਐਸ ਕੇ ਬਾਵਾ, ਸਰਦਾਰ ਹਰਜਿੰਦਰ ਸਿੰਘ ਜੱਸਲ ਐਸਡੀਐਮ ਸਾਹਿਬ। ਇਹ ਜਿਹੜਾ ਪਹਿਲਾ ਮੈਚ ਹੈ, ਇਸ ਨੂੰ ਐਫਏ ਇਵੈਂਟ ਕਿਹਾ ਜਾਂਦਾ ਹੈ ਕਿ ਜਿਹੜਾ ਫੁੱਲ ਬੋਡੀ ਪੁਆਇੰਟ ਹੈ ਤੇ ਸਾਰਿਆਂ ਨੇ ਇਲੈਕਟ੍ਰਿਕ ਜੈਕਟ ਪਾਈ ਹੋਈ ਹੈ। ਜਦ ਕਿਸੇ ਦੀ ਬੋਡੀ ਨੂੰ ਟੱਚ ਹੋਵੇਗਾ ਤਾਂ ਇੱਕ ਆਵਾਜ਼ ਆਵੇਗੀ। ਪਹਿਲਾ ਮੈਚ ਫੋਇਲ ਇਲੈਕਟ੍ਰਿਕ ਜੈਕਟ ਦੇ ਨਾਲ, ਫੋਇਲ ਇਵੈਂਟ ਇਸ ਨੂੰ ਕਿਹਾ ਜਾਂਦਾ ਹੈ। ਇਹ ਗੁਰੂ ਕਾਸ਼ੀ ਯੂਨੀਵਰਸਿਟੀ ਦੀਆਂ ਇਹਨਾਂ ਦੋਨਾਂ ਖਿਡਾਰੀਆਂ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾ ਦਿਓ। ਇਹਨਾਂ ਖਿਡਾਰੀਆਂ ਨੇ।